ਹੁਣ ਲੋਕਾਂ ਦੀਆਂ ਅੱਖਾਂ ਖੁੱਲ ਚੁੱਕੀਆਂ ਨੇਗੀਆਂ ਵੀ ਆਹ ਜਿਹੜਾ ਕਰਤੂਤਾਂ ਦੇ ਉਤਰਿਆ ਏ, ਅਸੀਂ ਨਹੀਂ ਕਰਨ ਦੇਵਾਂਗੇ, ਅਸੀਂ ਮਰ ਜਾਂਗੇ ਪਰ ਆਪਣੀਆਂ ਜ਼ਮੀਨਾਂ ਨਹੀਂ ਜਾਣ ਦੇਵਾਂਗੇ।
ਦੂਜੀਆਂ ਪਾਰਟੀਆਂ ਨੇ ਕੀ ਲੈਣਾ? ਉਹਨਾਂ ਨੇ ਤਾਂ ਲੁੱਟ ਕੇ ਖਸੁੱਟ ਕੇ ਸਾਰਾ ਪੈਸਾ ਦਿੱਲੀ ਲੈ ਕੇ ਜਾਣਾ, ਉਹ ਚਾਹੇ ਕਾਂਗਰਸ ਹੋਵੇ, ਬੀਜੇਪੀ ਹੋਵੇ, ਉਹ ਚਾਹੇ ਆਮ ਆਦਮੀ ਪਾਰਟੀ ਹੋਵੇ।
ਪੰਜਾਬੀਆਂ ਦੇ ਦੁਸ਼ਮਣਾਂ ਦੀ ਖੇਡ ਹੈ ਪੰਜਾਬ ਦਾ ਜਿਹੜਾ ਖਿੱਤਾ ਮੇਨ ਐਗਰੀਕਲਚਰ, ਉਹਨੂੰ ਖਤਮ ਕਰਨ ਦਾ।
ਉਹ ਦੁਬਾਰਾ ਜ਼ਮੀਨ ਬਣ ਸਕਦੀ ਹੈ?
ਬਿਲਕੁਲ ਨਹੀਂ। ਬਰਬਾਦੀ ਦੇ ਅਸੀਂ ਕਗਾਰ ਤੇ ਖੜੇ ਹੋਏ ਹਾਂ। ਅੱਜ ਲਾਸਟ ਇਹ ਜਿਹੜੀ ਬਰਬਾਦੀ ਦਾ ਜਿਹੜਾ ਇਹ ਸਟੈਪ ਇਹਨਾਂ ਨੇ ਚੱਕਿਆ, ਇਸ ਤੋਂ ਬਾਅਦ ਫਿਰ ਸੰਭਲਣਾ ਪੰਜਾਬ ਨੂੰ ਬਹੁਤ ਮੁਸ਼ਕਿਲ ਹੋ ਜਾਏਗਾ।
ਸਾਰਿਆਂ ਨੂੰ ਪਤਾ ਲੱਗ ਚੁੱਕਿਆ ਵੀ ਆਪਦੀ ਖੇਤਰੀ ਪਾਰਟੀ ਹੀ ਕੰਮ ਆਊ।
ਤੇ ਤੇਰਾਂ ਹਜ਼ਾਰ ਪਿੰਡ ਆ, ਹਰ ਸਾਲ ਦੋ ਏਕੜ ਹਰ ਪਿੰਡ 'ਚ ਐਗਰੀਕਲਚਰ ਪਰਪਸ ਖਤਮ ਹੋਈ ਜਾ ਰਿਹਾ।
ਸਾਡੀਆਂ ਜਿਹੜੀਆਂ ਜ਼ਮੀਨਾਂ ਨੇ, ਸਾਡੇ ਜਿਹੜੇ ਕਿਸਾਨ ਨੇ, ਇਹਨਾਂ ਤੋਂ ਜਰੇ ਨਹੀਂ ਜਾਂਦੇ। ਅਸੀਂ ਮਾੜੀ ਜੀ ਰੋਟੀ ਖਾਣ ਕੀ ਲੱਗੇ, ਸਾਡੀਆਂ ਜ਼ਮੀਨਾਂ ਖੋਹਣ ਨੂੰ ਆਏ ਨੇਗੇ।
ਤੋਂ ਦਿਖਾ ਰਹੇ ਹਾਂ Ludhiana ਦੇ GLADA ਤੋਂ ਬਾਹਰ ਦੇ, ਜਿੱਥੇ ਕਿ ਆ ਸੁਪਰੀਮੋ Sukhbir Singh Badal ਪਹੁੰਚ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਗੱਡੀ ਵਿੱਚ ਬੈਠੇ ਹੋਏ ਨੇ Sukhbir Singh Badal, GLADA ਦਫ਼ਤਰ ਪਹੁੰਚੇ ਨੇ। GLADA ਦਫ਼ਤਰ ਬਾਹਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Ludhiana ਤੋਂ Sukhbir Singh Badal ਸਿੱਧੀਆਂ ਤਸਵੀਰਾਂ। ਬਿਲਕੁਲ ਇਹ ਤਸਵੀਰਾਂ Sukhbir Singh Badal ਦੀਆਂ ਤੁਹਾਨੂੰ ਤਸਵੀਰਾਂ, Ludhiana ਵਿਖੇ ਪਹੁੰਚੇ ਨੇ ਅੱਜ। ਉਹ ਹੌਲੀ ਹੌਲੀ ਅੱਜ
ਅਕਾਲੀ ਦਲ ਵੱਲੋਂ ਧਰਨਾ ਜਿਹੜਾ ਹੈ ਉਹ ਲਗਾਇਆ ਗਿਆ।
ਪੂਰੀ ਲੀਡਰਸ਼ਿਪ, ਸਮੁੱਚੀ ਲੀਡਰਸ਼ਿਪ ਜਿਹੜੀ ਹੈ ਤੇ ਪਹੁੰਚੀ ਹੋਈ ਹੈ। ਲੀਡਰਸ਼ਿਪ ਅਕਾਲੀ ਦਲ ਦੀ ਪੂਰੀ ਸਮੁੱਚੀ ਲੀਡਰਸ਼ਿਪ ਤੇ ਪਹੁੰਚੀ ਹੈ। Sukhbir Singh Badal ਇੱਥੇ ਪਹੁੰਚੇ ਨੇ। ਅੱਜ ਮੰਗ ਪੱਤਰ ਮੰਗ ਪੱਤਰ ਦੇਣਗੇ GLADA ਦਫ਼ਤਰ ਦੇ ਵਿੱਚ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਇੱਥੇ Ludhiana ਦੇ ਵਿੱਚ। ਬਿਲਕੁਲ ਇਹ ਜਿਹੜੀ ਹੈ ਜਿਹੜਾ ਅੱਜ Ludhiana ਦੇ ਵਿੱਚ ਧਰਨਾ ਦਿੱਤਾ ਗਿਆ ਵਾ GLADA ਦਫ਼ਤਰ ਬਾਹਰ, ਬਿਲਕੁਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਹੱਥ ਫੜਿਆ ਹੈ। ਹੁਣ ਸਾਡੇ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਦੀਆਂ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ
ਤੇ ਸੁਖਬੀਰ ਸਿੰਘ ਬਾਦਲ ਜੀ ਪਹੁੰਚੇ ਨੇ।
ਸ਼੍ਰੋਮਣੀ
ਹੋਰ ਤਮਾਮ ਇੱਥੇ ਲੀਡਰਸ਼ਿਪ ਇੱਥੇ ਪਹੁੰਚੀ ਹੈ।
ਮੈਂ ਹੁਣ ਬੇਨਤੀ ਕਰਦਾ
ਦੀ ਬਹਾਦਰ ਵਰਕਰ ਸਾਹਿਬਾਨ, ਲੀਡਰਸ਼ਿਪ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਪੰਜਾਬ ਆਪਣੀ ਜਾਨ ਹੈ, ਆਪਣਾ ਘਰ ਹੈ। ਜੇ ਘਰ ਤੇ ਹਮਲਾ ਹੋਣ ਲੱਗ ਜੇ, ਜੇ ਪਰਿਵਾਰ ਤੇ ਹਮਲਾ ਹੋਣ ਲੱਗ ਜੇ, ਤੇ ਲੜਨਾ ਦੁਸ਼ਮਣ ਤੇ ਭਜਾਉਣਾ ਦੁਸ਼ਮਣ ਨੂੰ ਆਪਣਾ ਫਰਜ਼ ਬਣ ਜਾਂਦਾ ਹੈ।
ਏਕੜ ਦੀ ਨਹੀਂ ਗੱਲ, ਪੰਜਾਬ ਨੂੰ ਉਜਾੜਨ ਦੀ ਹੋ ਰਹੀ ਹੈ, ਕਿਉਂਕਿ ਪੰਜਾਬ ਦੀ ਇਕਨੋਮੀ ਐਗਰੀਕਲਚਰ ਬੇਸਡ ਹੈ। ਚੌਵੀ ਹਜ਼ਾਰ ਏਕੜ ਦਾ ਜ਼ਮੀਨ ਦਾ ਜੰਕ ਲੈ ਕੇ ਤੁਸੀਂ ਐਗਰੀਕਲਚਰ ਦਾ ਖਿੱਤਾ ਹੀ ਖਤਮ ਕਰ ਰਹੇ ਹੋ। ਪੰਜਾਹ ਹਜ਼ਾਰ ਏਕੜ ਪੰਜਾਬ ਦੀ ਸੜਕਾਂ 'ਚ ਚਲੀ ਗਈ, ਚੌਵੀ ਹਜ਼ਾਰ ਏਕੜ ਇੱਕ ਜ਼ਿਲ੍ਹੇ 'ਚ ਲੈ ਕੇ ਤੇ ਤੇਰਾਂ ਹਜ਼ਾਰ ਪਿੰਡ ਆ, ਹਰ ਸਾਲ ਦੋ ਏਕੜ ਹਰ ਪਿੰਡ 'ਚ ਐਗਰੀਕਲਚਰ ਪਰਪਸ ਖਤਮ ਹੋਈ ਜਾ ਰਿਹਾ। ਅਲਟੀਮੇਟਲੀ ਜਿਹੜੀ ਪੰਜਾਬੀਆਂ ਦੇ ਦੁਸ਼ਮਣਾਂ ਦੀ ਖੇਡ ਹੈ, ਪੰਜਾਬ ਦਾ ਜਿਹੜਾ ਖਿੱਤਾ ਮੇਨ ਐਗਰੀਕਲਚਰ ਉਹਨੂੰ ਖਤਮ ਕਰਨ ਦਾ, ਪੰਜਾਬੀਆਂ ਨੂੰ ਮੁੜ ਕੇ ਘਸਿਆਰੇ ਬਣਾਉਣ ਦਾ। ਸ਼੍ਰੋਮਣੀ ਅਕਾਲੀ ਦਲ ਦੀ ਇੱਕੋ ਹੀ ਗੱਲ ਹੈ ਕਿ ਪੰਜਾਬ ਪੰਜਾਬੀਆਂ ਦਾ, ਇਹਨੂੰ ਬਚਾਉਣ ਲਈ ਅਕਾਲੀ ਦਲ ਹੀ ਲੜਾਈ ਲੜ ਸਕਦਾ। ਲੜਾਈ ਲੜਨ ਲਈ ਪੰਜਾਬ ਤਿਆਰ ਹੈ ਤੇ ਅਕਾਲੀ ਦਲ ਅਗਵਾਈ ਕਰਦਾ।
ਗਰੇਵਾਲ ਸਾਹਿਬ, ਇੱਕ ਗੱਲ ਬਾਦਲ ਸਾਹਿਬ ਕਹਿ ਕੇ ਗਏ ਨੇ ਕਿ ਜੇਕਰ ਅ- ਤੁਹਾਡੀ ਸਰਕਾਰ ਆਂਦੀ ਹੈ ਤਾਂ ਸਾਰੀਆਂ ਜਿਹੜੀਆਂ ਨੌਕਰੀਆਂ ਨੇ ਉਹ ਪੰਜਾਬੀਆਂ ਨੂੰ ਮਿਲਣਗੀਆਂ।
ਦੇਖੋ ਹੋ ਬਿਲਕੁਲ ਜਿਹੜੇ ਨਹੀਂ ਨਹੀਂ ਉਹ ਜਿਹੜੀਆਂ ਚਲੇਗੀਆਂ ਉਹ ਦੇਖਾਂਗੇ, ਪਰ ਜਿਹੜਾ ਹੈਗਾ ਸਟੇਟ ਦੇ ਵਿੱਚ ਸਟੇਟ ਸਰਵਿਸਿਜ਼ ਲਈ ਰਾਈਟ ਹੁੰਦਾ।
ਇਹ ਪੋਸਿਬਿਲਿਟੀ ਹੋ ਸਕੂਗੀ ਜਾਂ ਜਿਨ੍ਹਾਂ ਦੇ ਕੋਲ ਆਲਰੇਡੀ ਜਾ ਚੁੱਕੀਆਂ ਨੇ ਨੌਕਰੀਆਂ ਉਹਨਾਂ ਦਾ ਕੀ?
ਹੁਣ ਜੰਮੂ ਕਸ਼ਮੀਰ 'ਚ ਨਾਨ ਕਸ਼ਮੀਰੀ ਜੌਬ ਨਹੀਂ ਕਰ ਸਕਦਾ, ਜਿਹੜੀਆਂ ਵੀ ਸਟੇਟਾਂ ਨੇ ਉਹਨਾਂ ਨੂੰ ਅਧਿਕਾਰ ਹੁੰਦਾ। ਤੁਹਾਡਾ ਯੂਥ ਅਨਅਪਲਾਈਡ ਫਿਰੇ ਰਾਜਸਥਾਨ, ਹਰਿਆਣਾ, ਸ਼ਿਮਲਾ। ਦੇਖੋ ਕੇਜਰੀਵਾਲ ਨੇ ਰਾਜਸਥਾਨ ਵੀ ਨੌਕਰੀਆਂ ਦੇਤੀਆਂ, ਹਰਿਆਣੇ ਵੀ ਦੇਤੀਆਂ, ਦਿੱਲੀ ਵੀ ਦੇਤੀਆਂ। ਹੁਣ ਇਦੋਂ ਵੱਡਾ ਪਾਪ ਕੀ ਹੋ ਸਕਦਾ ਹੈ ਕਿ ਪੋਲਿਊਸ਼ਨ ਕੰਟਰੋਲ ਬੋਰਡ ਦੀ ਚੇਅਰਮੈਨ ਵੀ ਦਿੱਲੀ ਦੀ, ਪੰਜਾਬ ਦੇ ਇੰਡਸਟਰੀ ਬੋਰਡ ਦਾ ਚੇਅਰਮੈਨ ਯੂਪੀ ਦਾ। ਯਾਰ ਪੰਜਾਬੀ ਮਰ ਗਏ। ਮਤਲਬ ਗੱਲ ਇਹ ਹੈ ਕਿ ਰਾਜ ਪੰਜਾਬੀਆਂ ਨੇ ਪੰਜਾਬੀਆਂ ਨੂੰ ਦਿੱਤਾ ਸੀ, ਪਰ ਇਹ ਰਾਜ ਕਰਨ ਲੱਗ ਪਏ ਦਿੱਲੀ ਵਾਲੇ, ਦੁਬਾਰੇ ਆ ਕੇ ਪੰਜਾਬੀ ਘਸਿਆਰੇ ਬਣਾਏ, ਇਹ ਪ੍ਰਵਾਨ ਨਹੀਂ ਹੋਣਾ।
ਸਰਕਾਰ ਕਹਿ ਰਹੀ ਹੈ ਕਿਤੇ ਵੱਧ ਜਿਹੜੀ ਕੀਮਤ ਦਿੱਤੀ ਜਾਊਗੀ ਜੋ ਸਰਕਾਰ
ਅਕਵਾਇਰ ਕਰਨ ਵਾਲੀ ਲੈਂਡ ਆ ਜਿਹੜੀ, ਉਹਦੀ ਵੱਧ ਕੀਮਤ ਦਿੱਤੀ ਜਾਊਗੀ।
ਉਹਨਾਂ ਨੂੰ ਕਹੋ ਗੱਲ ਸੁਣੋ, ਪਹਿਲਾਂ ਕਿਹਨੂੰ ਦਿੱਤੀ ਹੈ? ਆ ਸੜਕਾਂ ਵੇਲੇ ਬਾਦਲ ਸਾਹਿਬ ਨੇ ਥਰਮਲ ਪਲਾਂਟ ਬਣੇ ਸੀਗੇ, ਉਦੋਂ ਵੀਹ ਲੱਖ ਰੁਪਏ ਕਿੱਲਾ ਸੀ, ਕਰੋੜ ਰੁਪਏ ਕਿੱਲਾ ਦਿੱਤਾ। ਸੜਕਾਂ ਵੇਲੇ ਕਿਉਂ ਰੋਜ਼ ਕਿਸਾਨ ਧਰਨਾ ਦੇ ਰਹੇ ਆ? ਵੀਹ ਲੱਖ ਰੁਪਏ। ਆ ਤੁਹਾਡੇ ਸਾਹਮਣੇ ਹਲਵਾਰਾ ਹੀ ਐਕਵਾਇਰ ਹੋਈ ਹੈ, ਐਤੀਆਣੇ ਦੀ ਪਿੰਡ ਹੋਈ ਹੈ ਟਰਮੀਨਲ ਲਈ, ਕੁੱਲ ਉਨੱਤੀ ਲੱਖ ਰੁਪਏ ਏਕੜ ਦਿੱਤਾ। ਜੇ ਸਾਡੀ ਹੁੰਦੀ ਸਰਕਾਰ ਇੱਕ ਕਰੋੜ ਰੁਪਏ ਕਿੱਲਾ ਦਿੰਦੇ। ਤੁਸੀਂ ਜਿਹੜੇ ਬੰਦੇ ਦੀ ਚਾਰ ਕਿੱਲੇ ਜ਼ਮੀਨ ਆ, ਦੋ ਕਿੱਲੇ ਉਨੱਤੀ ਲੱਖ ਰੁਪਏ ਨੂੰ ਕਿੱਲਾ ਲੈ ਲਿਓ, ਨਾ ਘਰ ਦਾ ਨਾ ਘਾਟ ਦਾ।
ਲੱਗਦਾ ਕਿ ਖੇਤੀਬਾੜੀ
ਡਿਵੈਲਪਮੈਂਟ ਦਾ ਪੂਰੀ ਹੈ, ਡਿਵੈਲਪਮੈਂਟ ਠੱਗ ਡਿਵੈਲਪਮੈਂਟ ਇਦੋਂ ਉੱਪਰ ਹੋਣੀ ਨਹੀਂ, ਇਦੋਂ ਉੱਪਰ ਕਰਪਸ਼ਨ ਨਹੀਂ ਹੋਣੀ, ਇਦੋਂ ਉੱਪਰ ਨਸ਼ਾ ਨਹੀਂ ਹੋਣਾ, ਇਦੋਂ ਉੱਪਰ ਬੇਰੁਜ਼ਗਾਰੀ ਨਹੀਂ ਹੋਣੀ, ਇਦੋਂ ਉੱਪਰ ਇਨਐਫੀਸ਼ੀਐਂਟ ਸਰਕਾਰ ਨਹੀਂ ਹੋਣੀ। ਬਹੁਤ ਤਰੱਕੀ ਵੱਲ ਜਾ ਰਹੇ ਹੈ।
ਲੱਗਦਾ ਕਿ ਖੇਤੀਯੋਗ ਜ਼ਮੀਨਾਂ ਜਿਹੜੀਆਂ ਨੇ ਖਤਮ ਹੋ ਜਾਣਗੀਆਂ।
ਖਤਮ ਨਹੀਂ, ਖਤਮ ਕਰਦੇ ਪਏ ਨੇ, ਹੋਣੀਆਂ ਨਹੀਂ, ਖਤਮ ਕਰਦੇ ਪਏ ਨੇ। ਦੇਖੋ ਜ਼ਮੀਨ ਨਾਲ ਬਹਾਨਾ ਬਣਾ ਕੇ ਕੀ ਹੈ ਕਿ ਪੰਜਾਬ ਦੀ ਸੱਠ ਪਰਸੈਂਟ ਪੋਪੂਲੇਸ਼ਨ ਐਗਰੀਕਲਚਰ ਤੇ ਡਿਪੈਂਡੈਂਟ ਹੈ।
ਜਦ ਐਗਰੀਕਲਚਰ ਖੋਲੋਗੇ, ਸਾਰੇ ਬੇਰੁਜ਼ਗਾਰ ਹੋ ਗਏ, ਫਿਰ ਵਿਹਲਾ ਹੋਇਆ ਕੀ ਕਰੂਗਾ? ਜਾਂ ਕੁੱਟ ਖਾਊਗਾ ਜਾਂ ਮਾਰੂਗਾ।
ਗਰੇਵਾਲ ਸਾਹਿਬ, ਲੱਗਦਾ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾ ਰਿਹਾ ਹੈ ਸਾਰਾ?
ਪ੍ਰਾਈਵੇਟ ਕੰਪਨੀਆਂ ਕੋਲ ਨਹੀਂ ਜੇ ਤਾਂ ਆਪ ਹੀ ਕੰਪਨੀ ਬਣ ਗਿਆ ਕੇਜਰੀਵਾਲ। ਉਹਨੇ ਪ- ਸੁਣਿਆ ਨਹੀਂ ਨਾਭੇ ਕਹਿੰਦਾ ਬਾਣੀਆ ਹੂੰ, ਸੋਚ ਕੇ ਕਰਤਾ ਹੂੰ। ਉਹ ਤਾਂ ਆਪ ਹੀ ਦੱਸੀ ਜਾਂਦਾ ਕਿ ਮੇਰੇ ਵਰਗੀ ਠੱਗੀ ਕੋਈ ਨਹੀਂ ਮਾਰ ਸਕਦਾ। ਮੈਨੂੰ ਤਾਂ ਉਹਨੂੰ ਇੱਕੋ ਬੇਨਤੀ ਹੈ ਕੇਜਰੀਵਾਲ ਸਾਹਿਬ ਨੂੰ ਕਿ ਘੱਟੋ ਘੱਟ ਜਿੰਨਾ ਚਿਰ ਤੁਸੀਂ ਕੇਸ ਚੋਂ ਬਰੀ ਨਹੀਂ ਨਾ ਹੁੰਦੇ, ਆਪਣੇ ਨੂੰ ਮੈਂ ਇਮਾਨਦਾਰ ਨਾ ਕਿਹਾ ਕਰੋ।
ਅਗਲਾ ਐਕਸ਼ਨ ਕੀ
ਦੇਖੋ,
ਅਗਲਾ ਐਕਸ਼ਨ ਕੀ ਰਹੂਗਾ ਅਕਾਲੀ ਦਲ ਦਾ?
ਅਗਲਾ ਐਕਸ਼ਨ ਇੰਚ ਨਹੀਂ ਦੇਣ ਦਿੰਦੇ। ਜਿਹੋ ਜਿਹਾ ਹਥਿਆਰ ਉਹ ਚਲਾਉਣਗੇ, ਉਦੋਂ ਵਧੀਆ ਜਵਾਬ ਦੇਵਾਂਗੇ ਬਸ।
ਧੰਨਵਾਦ ਜੀ।
ਬਸ ਠੀਕ ਹੈ ਜੀ, ਠੀਕ ਹੈ, thank
ਬਿਲਕੁਲ, ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ
ਤੇ ਕਿਤੇ ਨਾ ਕਿਤੇ ਅ, ਇੰਦਰ ਮਹੇਸ਼ ਇੰਦਰ ਗਰੇਵਾਲ ਦੇ ਨਾਲ ਗੱਲਬਾਤ ਕੀਤੀ ਜ਼ਰੂਰ, ਅ, ਸ਼ਿਕਾ ਅ, ਸ਼ਿ- ਅ, ਨਿਸ਼ਾਨਾ ਵੀ ਜਿਹੜੇ ਕੀ ਆ ਕੱਸਦੇ ਹੋਏ ਦਿਖਾਈ ਦਿੱਤੇ ਗਏ ਆ। ਦੇਖ ਸਕਦੇ ਹੋ ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜੇ ਕੀ ਇੱਥੇ ਆਏ ਸੀਗੇ, ਅ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਅ, Sukhbir Singh Badal. ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਸਾਰੀਆਂ ਤਸਵੀਰਾਂ ਐਂਡ ਤੱਕ ਜਿਹੜੀ ਕਿ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੇ ਜ਼ਰੂਰ ਹੋਰ ਵੀ ਜਿਹੜੀ ਕੀ ਆ ਖਬਰਾਂ ਦੇ ਲਈ ਸਾਡੇ ਨਾਲ ਜੁੜੇ ਰਹੋ ਤੇ ਹੋਰ ਵੀ ਜਿਹੜੀ ਕੀ ਆਏ ਨੇ। ਹਾਂ ਮੈਡਮ, ਕੀ ਕਹਿਣਾ ਚਾਹੋਗੇ? ਅੱਜ ਅ, ਸੁਖਬੀਰ ਸਿੰਘ ਬਾਦਲ ਵੀ ਆਏ ਸੀ ਇੱਥੇ, ਅ, ਗਲਾਡੇ ਵਰਤ ਰਹੇ, ਧਰਨਾ ਲੱਗਣਾ, ਮੰਗ ਪੱਤਰ ਦੇਣਾ ਸੀਗਾ।
ਦੇਖੋ, ਸੁਖਬੀਰ ਸਾਹਿਬ ਨੇ ਸਭ ਕੁਝ ਕਲੀਅਰ ਕਰ ਦਿੱਤਾ ਹੈ ਕਿ ਪੰਜਾਬ ਦੀ ਲੜਾਈ ਅਗਰ ਕੋਈ ਲੜ ਸਕਦਾ ਹੈ, ਇਹ ਤਾਂ ਕਲੀਅਰ ਹੈ ਕਿ ਖੇਤਰੀ ਪਾਰਟੀ ਲੜੇਗੀ। ਦੂਜੀਆਂ ਪਾਰਟੀਆਂ ਨੇ ਕੀ ਲੈਣਾ? ਉਹਨਾਂ ਨੇ ਤਾਂ ਲੁੱਟ ਕੇ ਖਸੁੱਟ ਕੇ ਸਾਰਾ ਪੈਸਾ ਦਿੱਲੀ ਲੈ ਕੇ ਜਾਣਾ, ਉਹ ਚਾਹੇ ਕਾਂਗਰਸ ਹੋਵੇ, ਬੀਜੇਪੀ ਹੋਵੇ, ਉਹ ਚਾਹੇ ਆਮ ਆਦਮੀ ਪਾਰਟੀ ਹੋਵੇ। ਤੇ ਇਸ ਕਰਕੇ ਸਾਡੀ ਜਿਹੜੀ ਲੜਾਈ ਹੈ, ਸਾਡੀ ਪੰਜਾਬ ਦੀ ਲੜਾਈ ਹੈ, ਪੰਜਾਬ ਦੀ ਜਵਾਨੀ ਦੀ ਲੜਾਈ ਹੈ, ਪੰਜਾਬ ਦੀ ਕਿਸਾਨੀ ਦੀ ਲੜਾਈ ਹੈ, ਪਾਣੀਆਂ ਦੀ ਲੜਾਈ ਹੈ ਪੰਜਾਬ ਦੇ ਔਰ ਜ਼ਮੀਨ ਦੀ ਲੜਾਈ ਹੈ, ਔਰ ਔਰ ਅਸੀਂ ਇਹਦੀ ਲੜਾਈ ਅਖੀਰ ਤੱਕ ਲੜਾਂਗੇ ਔਰ ਇੱਕ ਇੰਚ ਵੀ ਜਿਹੜੀ ਜ਼ਮੀਨ ਨਹੀਂ ਜਾਣ ਦਿਆਂਗੇ।
ਇਹਦਾ ਕਿਤੇ ਨਾ ਕਿਤੇ ਐਕਵਾਇਰਡ ਕਰਕੇ ਜਿਹੜੀ ਕੀ ਹੈ ਕਿਸਾਨ ਦਾ ਅਨਾਜ ਵੀ ਜਿਹੜੀ ਕੀ ਹੈ ਹੋਰ ਮਹਿੰਗਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ।
ਦੇਖੋ, ਬਹੁਤ ਸੋਚੀ ਸਮਝੀ ਸਾਜ਼ਿਸ਼ ਨਾਲ, ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਕਿ ਬਹੁਤ ਸੋਚੀ ਸਮਝੀ ਸਾਜ਼ਿਸ਼ ਨਾਲ ਪੰਜਾਬ ਦੇ ਲੋਕਾਂ ਨੂੰ ਬਰਬਾਦ ਕਰਨ ਦੀ ਇਹ ਸਾਜ਼ਿਸ਼ ਰਚੀ ਗਈ ਹੈ ਔਰ ਪੰਜਾਬ ਤੋਂ ਉਹਨਾਂ ਦੇ ਸਾਰੇ ਹੱਕ ਖੋਹ ਕੇ ਉਹਨਾਂ ਦੇ ਹੱਥ 'ਚ ਕਟੋਰਾ ਬਣਾਉਣ ਵਾਲੀ ਇਹ ਹਾਲਾਤ ਪੈਦਾ ਕਰ ਦੇਣਗੇ, ਕਿਉਂਕਿ ਜਦੋਂ ਜਦੋਂ ਜਿਹੜੇ ਇਹ ਅ, ਹੁੰਦੇ ਨੇ ਅ, ਧਨਾਢ ਲੋਕ ਹੁੰਦੇ ਨੇ, ਇਹ ਜ਼ਮੀਨਾਂ ਦੇ ਨਾਲ ਸਾਨੂੰ ਬਰਬਾਦ ਕਰ ਦੇਣਗੇ।
ਅਨਾਜ ਅਨਾਜ ਮਿਲ ਸਕਦਾ?
ਅਸੀਂ ਦੇਖ ਰਹੇ ਹਾਂ ਮੋਹਾਲੀ, ਖ- ਖਰੜ, ਇਹ ਸਾਰੀਆਂ ਜ਼ਮੀਨਾਂ ਜਿਹੜੀਆਂ ਨੇ ਇਹ ਕਿੱਧਰ ਜਾ ਰਹੀਆਂ ਨੇ। ਅੱਜ ਸਾਡੇ ਪੰਜਾਬੀ ਜਿਹੜੇ ਨੇ ਖਤਮ ਹੋ ਰਹੇ ਨੇ। ਸਾਡਾ ਨੌਜਵਾਨ ਜਿਹੜਾ ਬਾਹਰ ਜਾ ਰਿਹਾ ਸੀ, ਹੁਣ ਉਹ ਵੀ ਨਹੀਂ ਰਹੇਗਾ, ਕਿਉਂਕਿ ਸਾਰੇ ਦੇਸ਼ ਜਿਹੜੇ ਹੈਗੇ ਨੇ।
ਕਹਿੰਦੇ ਕਿ ਕਰੋੜ ਕਰੋੜ ਰੁਪਏ ਵੱਧ ਦਿੱਤਾ ਦਿੱਤਾ ਜਾ ਰਿਹਾ।
ਇਹ ਸਿਰਫ ਗੱਲਾਂ ਨੇ ਜੀ, ਇਹ ਲੋਕਾਂ ਨੂੰ ਭ- ਭਰਮਾਇਆ ਜਾ ਰਿਹਾ। ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਇਹਨਾਂ ਦੀਆਂ ਗੱਲਾਂ 'ਚ ਨਾ ਆਉਣ, ਆਪਣੀ ਮਾਂ ਜਿਹੜੀ ਜ਼ਮੀਨ ਹੈ ਉਹਨੂੰ ਨਾ ਵੇਚਣ ਦੀ ਇਸ ਲਾ- ਲਾਲਚ ਆ ਕੇ।
ਕੀ ਕੀ ਲੱਗਦਾ ਕਿ ਕਰੋੜ ਰੁਪਏ ਵੱਧ ਦੇ ਕੇ ਉਸ ਤੋਂ ਬਾਅਦ ਜਿਹੜੇ ਕੀ ਹੈ ਜ਼ਮੀਨ ਵਾਪਸ, ਜਿਹੜੀ ਜ਼ਮੀਨ ਨਾਲ ਲਗਾਵ ਸੀਗਾ, ਉਹ ਦੁਬਾਰਾ ਜ਼ਮੀਨ ਬਣ ਸਕਦੀ ਹੈ?
ਬਿਲਕੁਲ ਨਹੀਂ। ਬਰਬਾਦੀ ਦੇ ਅਸੀਂ ਕਗਾਰ ਤੇ ਖੜੇ ਹੋਏ ਹਾਂ। ਅੱਜ ਲਾਸਟ ਇਹ ਜਿਹੜੀ ਬਰਬਾਦੀ ਦਾ ਜਿਹੜਾ ਇਹ ਸਟੈਪ ਇਹਨਾਂ ਨੇ ਚੱਕਿਆ, ਇਸ ਤੋਂ ਬਾਅਦ ਫਿਰ ਸੰਭਲਣਾ ਪੰਜਾਬ ਨੂੰ ਬਹੁਤ ਮੁਸ਼ਕਿਲ ਹੋ ਜਾਏਗਾ।
ਬਿਲਕੁਲ।
ਮੈਨੂੰ ਨਹੀਂ ਸਮਝ ਦਿਖ ਰਿਹਾ।
ਮਾਨਸਾ ਤੋਂ ਜ਼ਿਲ੍ਹਾ ਪ੍ਰਧਾਨ ਵੀ ਇੱਥੇ ਪਹੁੰਚੇ ਨੇ, ਕੀ ਕਹਿਣਾ ਚਾਹੋਗੇ ਮੈਮ? ਅੱਜ ਤੁਸੀਂ ਇੱਥੇ ਪਹੁੰਚੇ ਹੋ, ਜੰਗ ਦੀ ਜੰਗ ਜ਼ਮੀਨ ਦੀ ਦੇ ਹੱਕ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਇਹ ਕਰਤੂਤਾਂ ਤੇ ਹੀ ਉਤਰਨਗੇ। ਸਾਡੀਆਂ ਜਿਹੜੀਆਂ ਜ਼ਮੀਨਾਂ ਨੇ, ਸਾਡੇ ਜਿਹੜੇ ਕਿਸਾਨ ਨੇ, ਇਹਨਾਂ ਤੋਂ ਜਰੇ ਨਹੀਂ ਜਾਂਦੇ। ਅਸੀਂ ਮਾੜੀ ਜੀ ਰੋਟੀ ਖਾਣ ਕੀ ਲੱਗੇ, ਸਾਡੀਆਂ ਜ਼ਮੀਨਾਂ ਖੋਹਣ ਨੂੰ ਆਏ ਨੇਗੇ। ਹੋਰ ਸੂਬਿਆਂ ਦੇ ਵਿੱਚ ਅੱਜ ਦੇਖੋ ਪ੍ਰਧਾਨ ਸਾਹਿਬ ਨੇ ਕਿਹਾ ਵੀ ਹੋਰ ਸੂਬਿਆਂ ਦੇ ਵਿੱਚ ਸਾਨੂੰ ਕਿਉਂ ਨਹੀਂ ਹੱਕ ਜ਼ਮੀਨਾਂ ਖਰੀਦਣ ਦਾ, ਸਾਡੇ ਆ ਕੇ ਐਦਾਂ ਹੀ ਜ਼ਬਤ ਕਰ ਲੈਂਦੇ ਨੇ। ਅਸੀਂ ਨਹੀਂ ਜਾਣ ਦੇਵਾਂਗੇ। ਸਾਨੂੰ ਜਿਹੜੇ ਭਈਏ ਬਿਹਾਰ ਤੋਂ ਆਉਂਦੇ ਨੇ ਜਾਂ ਲੁਧਿਆਣੇ ਵਿੱਚ ਭਈਏ ਕੰਮ ਕਰਦੇ ਨੇ, ਉਹਨਾਂ ਤੋਂ ਡਰ ਨਹੀਂ ਹੈਗਾ, ਉਹ ਸਾਡੇ ਅੰਡਰ ਕੰਮ ਕਰਦੇ ਨੇ। ਪਰ ਜਿਹੜੇ ਆਮ ਆਦਮੀ ਦੇ ਰੂਪ ਵਿੱਚ ਭਈਏ ਨੇਗੇ, ਉਹਨਾਂ ਤੋਂ ਡਰ ਹੈ, ਕਿਉਂਕਿ ਉਹ ਸਾਡੇ ਤੇ ਰਾਜ ਕਰਨਾ ਚਾਹੁੰਦੇ ਨੇ। ਸੇਵਾ ਸੁਵਾ ਵਾਲੀ ਕੋਈ ਗੱਲ ਨਹੀਂ, ਨੈਸ਼ਨਲ ਪਾਰਟੀਆਂ ਦੀ ਇਹ ਕੋਝੀ ਹਰਕਤ ਹੈ, ਅਸੀਂ ਇਹ ਨਹੀਂ ਹੋਣ ਦੇਵਾਂਗੇ। ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਪਊ। ਲੋਕਾਂ ਦੀਆਂ ਵੀ ਅੱਖਾਂ ਹੁਣ ਖੁੱਲ ਗਈਆਂ, ਹੁਣ ਲੋਕਾਂ ਦੀਆਂ ਅੱਖਾਂ ਖੁੱਲ ਚੁੱਕੀਆਂ ਨੇਗੀਆਂ ਵੀ ਆਹ ਜਿਹੜਾ ਕਰਤੂਤਾਂ ਦੇ ਉਤਰਿਆ ਏ, ਅਸੀਂ ਨਹੀਂ ਕਰਨ ਦੇਵਾਂਗੇ। ਅਸੀਂ ਮਰ ਜਾਂਗੇ ਪਰ ਆਪਣੀਆਂ ਜ਼ਮੀਨਾਂ ਨਹੀਂ ਜਾਣ ਦੇਵਾਂਗੇ।
ਅੱਛਾ, ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੇਕਰ ਦਿੱਲੀ ਤੋਂ ਹਾਰੇ ਨੇ ਤੇ ਦਿੱਲੀ ਦੇ ਦੁਆਰਾ ਵੀ ਲੜ ਸਕਦੇ ਨੇ, ਕਿ ਪੰਜਾਬ ਦੇ ਵਿੱਚ ਕੀ ਆਉਣ ਦਾ ਮਤਲਬ ਬੰਦਾ, ਤੁਹਾਡੇ ਕੀ ਕਹਿਣਾ ਇਸ ਬਾਰੇ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਦੇਖ ਹੀ ਲੈਤਾ, ਦਿੱਲੀ ਕੀ ਦੂਜੇ ਸੂਬਿਆਂ 'ਚ ਵੀ ਵੇਖਿਆ, ਕਿੱਥੇ ਕਿੱਥੇ ਨਹੀਂ ਇਹਨਾਂ ਦੀ ਹਾਰ ਹੋਈ ਹੈਗੀ। ਇਹ ਤਾਂ ਅਸੀਂ ਭੋਲੇ ਸੀਗੇ ਜਿਹੜੇ ਇਹਨਾਂ ਨੇ ਆ ਕੇ ਸਾਡੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ, ਪਰ ਹੁਣ ਨਹੀਂ ਹੋਣ ਦਿਆਂਗੇ, ਹੁਣ ਬਿਲਕੁਲ ਵੀ ਨਹੀਂ ਹੋਣ ਦਿਆਂਗੇ। ਹੁਣ ਜਾਗ ਚੁੱਕੇ ਨੇ ਸਾਰੇ, ਸਾਰਿਆਂ ਨੂੰ ਪਤਾ ਲੱਗ ਚੁੱਕਿਆ ਵੀ ਆਪਦੀ ਖੇਤਰੀ ਪਾਰਟੀ ਹੀ ਕੰਮ ਆਊ। ਕਹਿੰਦੇ ਹੁੰਦੇ ਨੇ ਨਾ, ਆਪਦਾ ਮਾਰੂ ਸ਼ਾਮੇ ਛਿੱਟੂ, ਉਹ ਆਪਦੇ ਹੀ ਚੰਗੇ ਨੇ। ਸਾਨੂੰ ਸਾਨੂੰ ਨਹੀਂ ਦਿੱਲੀ ਵਾਲਿਆਂ ਦੀ ਲੋੜ ਜਿਹੜੇ ਆ ਕੇ ਸਾਡੇ ਤੇ ਆਹ ਕੁਛ ਕਰਦੇ ਨੇ। ਸਾਡੇ ਪਾਣੀਆਂ ਦਾ ਰਾਖਾ ਬਾਦਲ ਸਾਹਿਬ, ਜਿਨ੍ਹਾਂ ਨੇ ਨਹਿਰ ਦੀ ਜ਼ਮੀਨ ਲੋਕਾਂ ਨੂੰ ਵਾਪਸ ਕੀਤੀ, ਇਹ ਕੀ ਕਰਦੇ ਨੇਗੇ? ਇਹ ਸਾਡੀਆਂ ਜ਼ਬਤ ਕਰਨਾ ਚਾਹੁੰਦੇ ਨੇ। ਇਹ ਚਾਹੀਦੇ ਨੇ ਸਾਨੂੰ, ਨਹੀਂ ਲੋੜ ਹੈਗੀ ਇਹਨਾਂ ਦੀ ਸਾਨੂੰ।
ਕਹਿੰਦੇ ਕਹਿੰਦੇ ਪੰਜਾਬ ਦਾ ਵਿਕਾਸ ਬਹੁਤ ਹੋਇਆ ਵਾ।
ਕਿੱਥੇ ਹੋਇਆ ਵਿਕਾਸ? ਆਹ ਐਡੇ ਐਡੇ ਫਲਾਈਓਵਰ ਕਿਹਨੇ ਬਣਾਏ ਨੇ? ਸੜਕਾਂ ਕਿਹਨੇ ਬਣਾਈਆਂ ਨੇ? ਜਿਹੜੀ ਬਿਜਲੀ ਇਹ ਜ਼ੋਰ ਲਾ ਰਹੇ ਨੇ ਨਾ, ਬਿਜਲੀ ਅਸੀਂ ਆਹ ਫਰੀ ਦਿੰਨੇ ਆ, ਅਸੀਂ ਆਹ ਬਿੱਲ ਮਾਫ ਕਰਤੇ, ਉਹ ਪੈਦਾ ਕਿਹਨੇ ਕੀਤੀ ਸੀਗੀ? ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਿਜਲੀ ਪੈਦਾ ਹੋਈ ਆ। ਇਹ ਬਿਲਕੁਲ ਇਹਨਾਂ ਦਾ ਨਾ ਸਾਰੇ ਫੋਕੇ ਵਾਦੇ, ਫੋਕੇ ਦਾਅਵੇ, ਫੋਕੇ ਵਾਅਦੇ, ਸਭ ਕੁਝ ਫੋਕਾ। ਨਸ਼ੇ ਇਹਨਾਂ ਦੇ ਉਸ ਦੇ ਵਿੱਚ ਤੁਸੀਂ ਦੇਖ ਲਓ ਕਿੰਨੇ ਆ ਚੁੱਕੇ ਨੇਗੇ, ਆ ਚੁੱਕੇ ਨੇ ਨਾ। ਜਿਹੜੀ ਸਾਡੀ ਸਰਕਾਰ ਸੀ ਕਬੱਡੀ ਜਿਹੀਆਂ ਖੇਡਾਂ ਨੂੰ ਪ੍ਰਮੋਟ ਕਰਦੀ ਸੀ, ਕਿਉਂ ਕਰਦੀ ਸੀ? ਵੀ ਸਾਡੇ ਬੱਚੇ ਨਸ਼ਿਆਂ ਵੱਲ ਨਾ ਜਾਣ। ਹੁਣ ਇਹਨਾਂ ਦੇ ਵਾਰੀ ਇਹ ਕਿਹੜੀਆਂ ਕਹਿੰਦੇ ਨੇ, ਮੈਂ ਪਿੱਛੇ ਜੇ ਸੁਣਿਆ ਸੀ, ਗਗਨ ਅਨਮੋਲ ਦਾ ਸੁਣਿਆ ਸੀ, ਕਹਿੰਦੇ ਪਤੰਗ ਚੜਾਓ ਪੰਜ ਲੱਖ ਇਨਾਮ ਦੇਵਾਂਗੇ। ਸ਼ਰਮ ਨਾਲ ਡੁੱਬ ਕੇ ਮਰ ਜਾਣ। ਇਹ ਨੇ ਇਹ ਇਹ ਹੱਕ ਇਹਨਾਂ ਦਾ ਕੀ ਬਣਦਾ ਤੇ ਕੀ ਕਰ ਰਹੇ ਨੇ?
ਕਹਿੰਦੇ ਕਹਿੰਦੇ ਕਰਮਚਾਰੀਆਂ ਨੂੰ ਉਹ ਤਨਖਾਹਾਂ ਵੀ ਹੋਰ ਕੱਢ ਰਹੇ ਨੇ, ਤਾਂ ਪੁਲਿਸ ਪੁਲਿਸ ਵਾਸਤੇ ਹੋਰ ਵੀ ਬਹੁਤ ਕੁਝ ਵਾਅਦਾ ਕਰ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਸਭ ਰੋਂਦੇ ਆ, ਵਰਗ ਸਾਰੇ ਰੋਂਦੇ ਨੇ, ਅਫਸਰਸ਼ਾਹੀ ਰੋਂਦੀ ਆ, ਕਿਸਾਨ ਰੋਂਦੇ ਨੇ, ਮਜ਼ਦੂਰ ਰੋਂਦੇ ਨੇ, ਹਰ ਵਰਗ ਰੋਂਦਾ। ਇਹ ਜਿਹਾ ਹਾਲ ਕਦੇ ਹੋਇਆ ਨਹੀਂ ਸੀਗਾ।
ਕਹਿੰਦੇ ਕਹਿੰਦੇ ਕਿ ਆਪ ਦੇ ਵੀ ਜਿਹੜੇ ਕੀ ਆ ਅੰਦਰ ਜਿਹੜੇ ਆਪੋਜ਼ੀ ਜਿਹੜੇ ਆਮ ਆਦਮੀ ਪਾਰਟੀ ਦੇ ਵੀ ਹੈਗੇ ਆ, ਘੱਟੋ ਘੱਟ ਚੌਦਾਂ ਤੋਂ ਪੰਦਰਾਂ ਜਾਣੇ ਛੱਡ ਗਏ ਨੇ।
ਆਮ ਆਦਮੀ ਦੇ ਪਾਰਟੀਆਂ ਦੀ ਪੁੱਛ ਗਿੱਛ ਹੈ ਹੀ ਨਹੀਂ, ਹੈ ਹੀ ਨਹੀਂ। ਉਹਨਾਂ ਨੂੰ ਤਾਂ ਬਣਾ ਕੇ ਬਸ ਇੱਕ ਮੋਹਰਾ ਲਿਆ ਕੇ ਤਾਂ ਉਧਰੋਂ ਇਹ ਆਪਦੇ ਚੇਅਰਮੈਨ ਬਣਾ ਲੈਂਦੇ ਨੇ।
ਕਿ ਪੰਜਾਬੀ ਤਾਂ ਸਿਰਫ ਦਿਖਾਉਣ ਨੂੰ ਵੀ ਅਸੀਂ ਤੁਹਾਡਾ ਭਗਵੰਤ ਮਾਨ ਆ, ਅਸੀਂ ਤੁਹਾਡੇ ਪੱਗਾਂ ਵਾਲੇ। ਉਹਨਾਂ ਨੂੰ ਨਹੀਂ, ਉਹਨਾਂ ਨੂੰ ਮੁੱਠੀ 'ਚ ਐ ਬੰਦ ਕਰਿਆ ਹੋਇਆ, ਮੁੱਠੀ ਦੇ ਉੱਤੇ ਆਪ ਚੜ੍ਹ ਕੇ ਰਾਜ ਕਰ ਰਹੇ ਨੇ ਸਾਡੇ ਤੇ।
ਅਸਲੀ ਅਸਲੀ ਸੀਐਮ ਕੌਣ ਹੈ ਫਿਰ ਭਗਵਾਨ?
ਅਸਲੀ ਸੀਐਮ ਕੌਣ ਹੁੰਦਾ? ਕੇਜਰੀਵਾਲ ਹੈ। ਦਿੰਦਾ ਲੋਕਾਂ ਨੂੰ ਕੇਜਰੀਵਾਲ ਆ। ਜਿਹੜੇ ਇਹ ਕਹਿੰਦੇ ਨੇ ਕਰਪਟ, ਇਹ ਕਰਪਟ ਨੇ ਪੂਰੇ।
ਮਤਲਬ ਲੋਕ ਹੁਣ ਕੇਜਰੀਵਾਲ ਨੂੰ ਫੋਨ ਕਰਿਆ ਕਰਨ?
ਕਿਹਨੂੰ ਕਰਿਆ ਕਰਨਾ ਵੀਰੇ? ਲੋਕ ਤਾਂ ਆਪ ਔਖੇ ਹੋਏ ਪਏ ਨੇ ਵੀ ਅਸੀਂ ਜਾਈਏ ਤਾਂ ਜਾਈਏ ਕਿੱਧਰ। ਯਤੀਮ ਹੋ ਗਿਆ ਪੰਜਾਬ, ਯਤੀਮ। ਹੁਣ Sukhbir Badal ਜੀ ਦੀ ਸਾਨੂੰ ਲੋੜ ਹੈ, ਜਿਹੜੇ ਸਾਡੇ ਪੰਜਾਬ ਦੇ ਇੱਕੋ ਇੱਕ ਦਰਦੀ ਨੇਤਾ ਨੇ, ਤੇ ਅਸੀਂ ਉਹਦੇ ਨਾਲ ਆ, ਤੇ ਉਹ ਜੇ ਆਉਣਗੇ ਤਾਂ ਹੀ ਪੰਜਾਬ ਦਾ ਕੁਛ ਬਣੂ। ਜਿਹੜੇ ਕਹਿੰਦੇ ਸੀ ਨਾ ਸੁਖਬੀਰ ਬਾਦਲ ਜੀ ਗੱਪ ਮਾਰਦੇ ਨੇ, ਗੱਪ ਮਾਰਦੇ ਨੇ, ਨਾ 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 ਨਾ, ਉਹਨਾਂ ਨੇ ਸਭ ਕੁਝ ਕਰਕੇ ਦਿਖਾਇਆ।
ਕਿਹਾ ਜਾਂਦਾ ਜੀ ਸ਼ਰਾਬ ਘੁਟਾਲੇ ਦੇ ਵਿੱਚ ਸਾਡਾ ਕੋਈ ਹੱਥ ਨਹੀਂ ਹੈਗਾ।
ਕਿਉਂ ਨਹੀਂ ਹੈਗਾ? ਕਿਉਂ ਨਹੀਂ ਹੈਗਾ? ਠੇਕੇ ਤਾਂ ਉਹਨਾਂ ਨੇ ਬੀਬੀਆਂ ਦੇ ਵੀ ਖੋਲਤੇ। ਕਿਉਂ ਨਹੀਂ ਹੈਗਾ? ਘਟਾਲੇ ਬਥੇਰੇ ਕਰਦੇ ਨੇ, ਤਾਂ ਸਾਰਿਆਂ ਨੂੰ ਨਸ਼ਾ ਐਂ ਕਹਿੰਦੇ ਨੇ ਵੀ ਆਮ ਹੋ ਜੇ। ਇਹ ਤਾਂ ਇੱਕ ਡਰਾਮੇ ਫੋਕੇ ਨੇ। ਅਸੀਂ ਆਹ ਕਹਿ ਦਿੰਦੇ ਨੇ ਵੀ ਨਸ਼ਾ ਮਤਲਬ ਬੰਦ ਕਰਾਂਗੇ, ਇਹ ਮੁਹਿੰਮਾਂ ਚਲਾਈਆਂ ਹੋਈਆਂ ਨੇ, ਬਿਲਕੁਲ ਗਲਤ ਫੋਕੇ ਡਰਾਮੇ।
ਅੱਛਾ, ਕਿਸ ਤਰ੍ਹਾਂ ਦੇ ਦਿਓ ਜਿਹੜੇ ਜਿਹੜੇ ਵੀਹ ਤੋਂ ਪੱਚੀ ਜਾਣੇ ਮਰੇ ਨੇ ਸ਼ਰਾਬ ਦੀ ਮੌਤ ਨਾਲ, ਜ਼ਹਿਰੀਲੀ ਸ਼ਰਾਬ ਨਾਲ, ਉਹ ਕਿਸ ਤਰ੍ਹਾਂ ਮੌਤ ਹੋਈ ਹੋਣੀ, ਕੀ ਲੱਗਦਾ?
ਇਹਨਾਂ ਨੂੰ ਜੀ ਮੇਰੀ ਗੱਲ ਸੁਣੋ, ਕਾਰਵਾਈ ਇਹਨਾਂ ਤੇ ਪੂਰੀ, ਇਹਨਾਂ ਤੇ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ ਨੇ। ਇਹ ਸਰਕਾਰ ਦੇ ਸਾਰੇ ਝੂਠੇ ਦਾਅਵੇ ਨੇ। ਸਾਡੇ ਅੱਜ ਜਿਹੜੀਆਂ ਨਕਲੀਆਂ ਸ਼ਰਾਬਾਂ ਬਣਾ ਬਣਾ ਕੇ, ਇਹ ਇਹਨਾਂ ਦੇ ਹੱਥ ਨੇ, ਇਹਨਾਂ ਦੇ ਹੱਥਾਂ ਤੋਂ ਬਿਨਾਂ ਕੁਝ ਨਹੀਂ ਹੁੰਦਾ। ਜਿਹੜੇ ਤਾਂ ਛੋਟੇ ਮੋਟੇ ਹੁੰਦੇ ਨੇ, ਮਾੜਾ ਮੋਟਾ ਨਸ਼ਾ ਖਾਂਦੇ ਹੁੰਦੇ ਨੇ, ਉਹਨਾਂ ਦੇ ਤਾਂ ਘਰ ਢਾਹ ਦਿੰਦੇ ਨੇ ਫੜ ਕੇ। ਜਿਹੜੇ ਵੱਡੇ ਵੱਡੇ ਸੌਦਾਗਰ ਨੇ, ਉਹਨਾਂ ਨੂੰ ਕੁਝ ਨਹੀਂ ਕਹਿੰਦੇ। ਆਪ ਰਲੇ ਹੋਏ ਨੇ ਸਾਰੇ, ਸਭ ਦੇ ਰਲੇ ਹੋਏ ਨੇ। ਤੁਸੀਂ ਦੇਖਿਆ ਕੇਜਰੀਵਾਲ ਕਿਹੜਾ ਜੇਲ੍ਹ 'ਚ ਨਹੀਂ ਗਿਆ ਹੈਗਾ। ਆਪਣੇ ਆ ਕਿੰਨੇ ਮਤਲਬ ਇੱਕ ਹਾਂ ਹੁਣ ਸਟੰਟ ਖੇਡਿਆ, ਕਹਿੰਦੇ ਅਸੀਂ ਇੱਕ ਆਪਦਾ ਐਮਐਲਏ ਕਹਿੰਦੇ ਅੰਦਰ ਕਰਦੇ ਆ। ਇਹ ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਸਟੰਟ ਖੇਡਦੇ ਨੇਗੇ। ਸਾਨੂੰ ਹੁਣ ਸਭ ਪਤਾ ਲੱਗ ਚੁੱਕਿਆ।
ਅੱਛਾ ਅੱਛਾ ਕੀ ਲੱਗਦਾ ਕਿ ਇਹ ਜਿਮਨੀ ਚੋਣਾਂ ਆਈਆਂ ਨੇ, ਜਿਮਨੀ ਚੋਣਾਂ ਦੇ ਵਿੱਚ ਕੀ ਕੀ ਬਦਲਾਅ ਦੇਖਿਆ ਤੁਸੀਂ ਪੰਜਾਬ 'ਚ ਹੁਣ?
ਬਦਲਾਅ ਕੀ ਦੇਖਿਆ? ਪਹਿਲੇ
ਛੋਟੀ ਜਿਮਨੀ ਚੋਣਾਂ ਕਰਕੇ ਸਾਰਾ ਬਦਲਾਅ ਹੋ ਰਿਹਾ, ਕੀ ਕੀ ਕਾਰਨ?
ਇਹ ਜਿਮਨੀ ਚੋਣਾਂ ਕਰਕੇ ਬਦਲਾਅ ਵੀ ਮੂਹਰੇ ਵੀ, ਮੂਹਰੇ ਕਿਹੜਾ ਬਾਹਲਾ ਟਾਈਮ ਰਹਿ ਗਿਆ, ਦੋ ਕੁ ਸਾਲ ਹੀ ਰਹਿ ਗਏ, ਮੂਹਰੇ ਕਿਹੜਾ ਬਾਹਲਾ ਟਾਈਮ ਰਹਿ ਗਿਆ। ਉਹ ਵੋਟਾਂ ਦਾ ਵੀ ਇਹ ਹੁਣ ਸਟੰਟ ਖੇਡਦੇ ਨੇਗੇ। ਸਾਡੇ ਤਾਂ ਤੁਸੀਂ ਦੇਖਿਆ ਹੀ ਆ, ਮਾਨਸਾ 'ਚ ਵਿਜੇ ਸਿੰਗਲਾ ਨੂੰ ਲਾਤਾ, ਉਹਨੂੰ ਕਰਪਟ ਕਰਾਰ ਦੇਤਾ, ਪਰ ਨਾਲ ਹੀ ਲਈ ਫਿਰਦੇ ਨੇਗੇ ਉਹਨੂੰ ਵੀ। ਫੇਰ ਵੀ ਉਹ ਰੋਜ਼ ਸਕੂਲਾਂ ਦੇ ਉਦਘਾਟਨ ਕਰਨ ਆ ਜਾਂਦਾ, ਕੰਧਾਂ ਤੇ ਬੋਰਡ ਲੱਗੇ ਹੁੰਦੇ ਨੇਗੇ। ਆਮ ਆਦਮੀ ਸਾਰੀ ਸਰਕਾਰ ਹੀ ਐ ਕਰਦੀ ਆ, ਬਣਾਈਆਂ ਹੋਈਆਂ ਬਿਲਡਿੰਗਾਂ ਸ਼੍ਰੋਮਣੀ ਅਕਾਲੀ ਦਲ ਵੇਲੇ ਦੀਆਂ ਤੇ ਉਹਨਾਂ ਦੇ ਰੰਗ ਰੋਗਨ ਕਰਕੇ ਆਪ ਉਦਘਾਟਨ ਕਰਦੇ ਨੇ। ਇਹਨਾਂ ਦੇ ਪੱਲੇ ਕੱਲੇ ਕੁਛ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ। ਲੁੱਟ ਖੁੱਟ ਕਰ ਲਿਆ ਇਹਨਾਂ ਨੇ ਹੁਣ, ਪਰ ਹੁਣ ਲੋਕ ਜਾਗ ਚੁੱਕੇ ਨੇ। ਹੁਣ ਇਹਨਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਹੈਗਾ, ਅਸੀਂ ਇਹਨਾਂ ਨੂੰ ਕੱਢਣਾ। ਨੈਸ਼ਨਲ ਪਾਰਟੀ ਸਾਨੂੰ ਕੋਈ ਨਹੀਂ ਚਾਹੀਦੀ, ਸਾਨੂੰ ਆਪਦੀ ਖੇਤਰੀ ਪਾਰਟੀ ਚਾਹੀਦੀ ਆ। ਬੇਸ਼ੱਕ ਬੇਸ਼ੱਕ ਮਾੜੀਆਂ ਮੋਟੀਆਂ ਗਲਤੀਆਂ ਹੋਈਆਂ ਨੇ, ਪਰ ਸਾਡੇ ਜਿਹੜੇ ਖੇਤਰੀ ਪਾਰਟੀ ਵਾਲੇ ਲੀਡਰ ਨੇ ਵਿੱਚ ਬਹਿ ਕੇ ਲੋਕਾਂ ਤੋਂ ਪੈਰੀਂ ਹੱਥ ਲਾ ਕੇ ਵੀ ਮਾਫੀ ਮੰਗਦੇ ਨੇ, ਉਹ ਆ ਨਾਲ ਖੜਦੇ ਨੇ ਸਾਡੇ, ਐਡੇ ਮਤਲਬ ਜਜ਼ਬੇ ਵਾਲੇ ਨੇਗੇ।
ਬਿਲਕੁਲ ਮੰਗ ਕੀਤੀ ਹੈ ਖੇਤਰੀ ਪਾਰਟੀ ਦੀ, ਜਿਹੜਾ ਕਿ ਨੈਸ਼ਨਲ ਪਾਰਟੀ ਸਾਨੂੰ ਬਿਲਕੁਲ ਨਹੀਂ ਚਾਹੀਦੀ, ਬਿਲਕੁਲ ਖੇਤਰੀ ਪਾਰਟੀ ਜਿਹੜੀ ਕੀ ਹੈ ਸਾਡੇ ਪੰਜਾਬ ਦੇ ਵਿੱਚ ਆਉਣੀ ਚਾਹੀਦੀ ਹੈ, ਤਾਂ ਕਿ ਤਾਂ ਹੀ ਜਿਹੜਾ ਪੰਜਾਬ ਦਾ ਖੁਸ਼ਹਾਲੀ ਖੁਸ਼ਹਾਲੀ ਪੰਜਾਬ ਜਿਹੜਾ ਕੀ ਹੈ ਹੋ ਪਾਵੇਗਾ। ਹਾਲਾਂਕਿ ਅੱਜ ਸੁਖਬੀਰ ਬਾਦਲ Ludhiana ਦੇ ਵਿੱਚ ਆਏ, GLADA ਦਫ਼ਤਰ ਦੇ ਵਿੱਚ ਮੰਗ ਪੱਤਰ ਦੇਣਾ ਸੀਗਾ, ਸਾਰਿਆਂ ਨਾਲ ਸੰਬੋਧਿਤ ਹੋਏ ਤੇ ਸਾਰੀ ਇਹ ਗੱਲਬਾਤ ਤੁਸੀਂ ਸੁਣਾਈ। ਦੇਖ ਸਕਦੇ ਹੋ ਮਹੇਸ਼ ਇੰਦਰ ਗਰੇਵਾਲ ਵੀ ਪਹੁੰਚੇ ਤੇ ਤਮਾਮ ਲੀਡਰਸ਼ਿਪ ਵੀ ਇੱਥੇ ਪਹੁੰਚੀ। ਜੁੜੇ Ludhiana Live ਦੇ ਨਾਲ, ਸੰਜੇ ਅੰਜੁਮ ਰਿਪੋਰਟ। ਧੰਨਵਾਦ।